MP ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਲੈ ਕੇ, ਜੋ ਕਿ ਅੱਜ ਕੱਲ੍ਹ ਕਾਫੀ ਖਬਰਾਂ ਦੇ ਵਿੱਚ ਚਰਚਾ ਨੂੰ ਆਏ ਹੋਏ ਨੇ ਤੇ ਉਹਨਾਂ ਵੱਲੋਂ ਲਗਾਤਾਰ ਪੈਰੋਲ ਦੀ ਮੰਗ ਕੀਤੀ ਜਾ ਰਹੀ ਸੀ, ਤਾਂ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਕਿਹਾ ਗਿਆ ਕਿ ਵਿਚਾਰ ਕਰੋ, ਪਰ ਪੰਜਾਬ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਤੇ ਤਰੀਕ ਤਾਂ ਅੱਠ ਨੂੰ ਪੈਣੀ ਹੈ, ਪਰ ਜੋ ਪੰਜਾਬ ਸਰਕਾਰ ਵੱਲੋਂ ਹਾਈ ਕੋਰਟ ਦੇ ਵਿੱਚ ਜਵਾਬ ਦਿੱਤਾ ਗਿਆ, ਉਹਨਾਂ ਦਾ ਕਹਿਣਾ ਹੈ ਕਿ MP ਅੰਮ੍ਰਿਤਪਾਲ ਸਿੰਘ ਜੇਕਰ ਕੋਈ ਬਿਆਨ ਦਿੰਦੇ ਨੇ ਤਾਂ ਉਹਨਾਂ ਦੇ ਬਿਆਨ ਦੇ ਨਾਲ ਪੰਜਾਬ ਦੇ ਵਿੱਚ ਅੱਗ ਲੱਗ ਜਾਵੇਗੀ, ਜਿਹੜੇ ਪੰਜ ਦਰਿਆ ਨੇ, ਧਰਤੀ ਆ ਪੰਜ ਦਰਿਆਵਾਂ ਦੀ, ਉੱਥੇ ਅੱਗ ਲੱਗ ਜਾਵੇਗੀ।
ਰਾਜਸੀ ਲੋਕਾਂ ਦੇ ਆਪੋ ਆਪਣੇ ਤਰਕ ਹੁੰਦੇ ਨੇ। ਇਹੀ ਰਾਜਸੀ ਲੋਕ ਜਦੋਂ ਇਹਨਾਂ ਨੇ ਸੱਤਾ 'ਚ ਬਹਿਣਾ ਹੁੰਦਾ ਹੈ ਤਾਂ ਇਹ ਸਾਰਾ ਕੁਝ ਨਜ਼ਰਅੰਦਾਜ਼ ਹੁੰਦਾ ਹੈ, ਇੱਕ ਵੀ ਪਰਸੈਂਟ ਉਧਰ ਧਿਆਨ ਨਹੀਂ ਹੁੰਦਾ। ਜਦੋਂ ਸੱਤਾ ਦਾ ਕੁਰਸੀ ਤੇ ਚੌਂਕੜਾ ਮਾਰ ਕੇ ਬੈਠ ਗਏ, ਫਿਰ ਉਹ ਗੱਲਾਂ ਭੁੱਲ ਜਾਂਦੇ ਨੇ। ਇਹ ਕਿਤੇ ਕੋਈ ਪਹਿਲੀ ਵਾਰ ਹੋਇਆ? ਯਾਦ ਕਰੋ ਜਦੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਉਹਨਾਂ ਨੂੰ ਦਿੱਲੀ ਦੀ ਜੇਲ੍ਹ ਤੋਂ ਪੰਜਾਬ ਦੀ ਜੇਲ੍ਹ ਲਿਆਉਣਾ ਸੀ, ਤਾਂ ਉਸ ਵੇਲੇ ਦੇ ਮੁੱਖ ਮੰਤਰੀ ਜਿਹੜੇ ਆਪਦੇ ਆਪ ਨੂੰ ਪੰਥਕ ਕਹਾਉਂਦੇ ਸਨ ਤੇ ਪੰਥਕ ਮੰਗਾਂ ਕਹਿੰਦੇ ਆ ਵੀ ਇਹ ਤਾਂ ਹੈ ਹੀ ਸਾਡਾ, ਹੋਰ ਕਿਸੇ ਦਾ ਅਧਿਕਾਰ ਹੀ ਨਹੀਂ, ਚੁੱਕਣੀਆਂ ਸੀਗੀਆਂ। ਉਦੋਂ ਉਹਨਾਂ ਬਾਰੇ ਰਾਏ ਮੰਗੀ ਗਈ। ਇਸੇ ਤਰ੍ਹਾਂ ਦੀ ਰਾਏ ਉਹਨਾਂ ਨੇ ਲਿਖ ਕੇ ਭੇਜਤੀ ਸੀ ਕਿ ਬੰਦਾ ਇੱਕ ਪੁਰਾਣਾ ਖਾੜਕੂ ਹੈ, ਜੇ ਕਿਤੇ ਇਹ ਪੰਜਾਬ ਦੀ ਜੇਲ੍ਹ 'ਚ ਆ ਗਿਆ, ਇਹਦੇ ਨਾਲ ਤਾਂ ਮਾਹੌਲ ਹੀ ਬੜਾ ਖਰਾਬ ਹੋ ਜਾਊਗਾ।